ਕਿਸਾਨ ਵੀਰੋ ਸਤ ਸ੍ਰੀਕਾਲ ਸਵਾਗਤ ਹੈ ਤੁਹਾਡਾ ਸੁਖਰਾਜ ਡੇਰੀ ਫਾਰਮਿੰਗ ਦੇ ਵਿੱਚ ਕਿਸਾਨ ਵੀਰੋ ਅੱਜ ਦੀ ਵੀਡੀਓ ਪੈਂਡਾ ਪੁੱਟੀ ਆਲਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਗਿੱਦੜਵਾਹਾ ਪੈ ਜਾਂਦੀ ਐ ਇਸ ਪਿੰਡ ਨੂੰ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ-ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਟਾਪ ਕਲਾਸ ਪੰਜਾਬ ਦੀ ਜਰਸੀ ਆ ਜਿਹੜੀ ਕਿ ਗੱਬਣਾ ਇਹ ਵਿਕਾਊ ਆ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਉਹ ਜਿਹੜੀ ਕਰ ਸਕੋ। ਸੋ ਦੋਸਤੋ ਲੈਨੇ ਆ ਡਿਟੇਲ ਅਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਜੀ ਬਾਈ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਬਾਈ ਜੀ ਆਪਣਾ ਨਾਮ ਦੱਸਿਓ ਜੀ। ਮੇਰਾ ਨਾਮ ਹਰਦੀਪ ਸਿੰਘ ਪਿੰਡ ਪੁੱਟੀ ਵਾਲਾ ਜੀ। ਠੀਕ ਹੈ। ਮੋਬਾਈਲ ਨੰਬਰ 7087670976 ਜੀ। ਦੁਬਾਰਾ ਫੇਰ ਦੱਸਿਓ ਬਾਈ ਜੀ। 7087670976 ਠੀਕ ਹੈ ਜੀ। ਹਾਂਜੀ ਹਾਂਜੀ। ਬਾਈ ਜੀ ਇਹ ਵੈੜ ਆਪਣੇ ਘਰ ਦੀ ਹੈ ਜੀ। ਇਹ ਘਰ ਦੀ ਵੈੜ ਹੈ ਜੀ ਆਪਣੇ ਕੋਲੇ ਆਪਾਂ ਜਰਸੀ ਬਰੀਡ ਤੇ ਹੀ ਕੰਮ ਕਰਦੇ ਆ ਜੀ। ਠੀਕ ਹੈ ਜੀ। ਕਿ ਤੇ ਕਿਹੜਾ ਸੀ ਮਨ ਲੱਗਿਆ ਬਾਈ ਇਹਦੇ ਨਪੋਲੀ ਜਾਂਦਾ 44 ਲੀਟਰ ਦਾ ਬੱਚਾ ਉਹਦਾ ਟੀਕਾ ਲੱਗਿਆ ਹੋਇਆ ਜੀ ਠੀਕ ਹੈ ਤੇ ਕਿੰਨੇ ਕ ਦਿਨ ਲੈਂਦੀ ਹੈ ਤੇ ਦੋ ਕ ਦਿਨ ਲੈਂਦੀ ਹੈ ਜੀ ਠੀਕ ਹੈ ਜੀ ਹਾਂਜੀ ਤੇ ਕੀ ਦੁੱਧ ਰਿਕਡ ਰਿਹਾ ਹੈ ਇਹਦਾ ਬਾਈ ਪਿਛਲੇ ਸੂਏ ਅਸੀਂ ਚੋਇਆ ਇਹਦਾ 20 ਪਲੱਸ ਦੁੱਧ ਚੋਇਆ ਜੀ 20 ਪਲੱਸ ਹਾਂਜੀ ਹਾਂਜੀ ਠੀਕ ਹੈ ਜੀ ਲਓ ਵੀ ਮਿੱਤਰੋ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ ਲਓ ਵੀ ਦੇਖ ਸਕਦੇ ਹੋ ਤੁਸੀਂ ਛੋਟਾ ਛੋਟਾ ਕਾਨਾ ਗੋਲ ਕਾਨ ਦੀ ਹੈ ਦੋਸਤੋ ਤੇ ਪੰਜਾਬ ਵਾਲੀ ਜਰਸੀ ਆਪਾਂ ਇਹਨੂੰ ਕਹਿ ਸਕਦੇ ਆ ਸੋਹਣਾ ਥਣ ਲੱਗਿਆ ਦੇਖ ਸਕਦੇ ਹੋ ਪੀੜੀ ਦੇ ਪਾਵੇਂ ਵਾਂਗੂ ਚਾਰਾਂ ਚੁੰਡਾਂ ਤੇ ਲੱਗਿਆ ਨਾੜਾਂ ਕੱਲੀਆਂ-ਕੱਲੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਹੋਣੀਆਂ ਦੇਖ ਸਕਦੇ ਹੋ ਤੁਸੀਂ ਬਹੁਤ ਹੀ ਸਾਫ ਸੁਥਰਾ ਤੇ ਪੱਧਰ ਹਵਾਨਾ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਾਣਾ ਦਾ ਸੈਜ ਗੈਪ ਦਿਖਾ ਦਿੰਨੇ ਆ ਬਹੁਤ ਹੀ ਜਿਆਦਾ ਸੋਹਣਾ ਹਵਾਨਾ ਤਿਆਰ ਕੀਤਾ ਸੇਮ ਸੈਜ ਆ ਦੋਸਤੋ ਦੋਨਾਂ ਪਾਸਿਆਂ ਤੋਂ ਤੁਸੀਂ ਦੇਖ ਸਕਦੇ ਹੋ ਖਣਾਵਾ ਪਿਛੋਂ ਘਰਿਆ ਤਾਂ ਲਓ ਜੀ ਦੇਖ ਸਕਦੇ ਹੋ ਤੁਸੀਂ ਸੀਲਸ ਲੱਗਦਾ ਦੋਸਤੋ ਤੁਸੀਂ ਸਾਹਮਣੇ ਸਬੂਤ ਦੇਖ ਸਕਦੇ ਹੋ ਦੋਨਾਂ ਪਾਸਿਆਂ ਤੋਂ ਹਵਾਨਾ ਬਿਲਕੁਲ ਇੱਕੋ ਜਿਹਾ ਨਾੜਾਂ ਤੁਹਾਨੂੰ ਨੇੜੇ ਕਰਕੇ ਦਿਖਾ ਦੇਣਾ ਬਸ ਜੀ ਦੇਖ ਸਕਦੇ ਹੋ ਤੁਸੀਂ ਨਾੜਾਂ ਹਵਾਨੇ ਤੇ ਕਲੀਆਂ-ਕਲੀਆਂ ਜਿਹੜੀਆਂ ਦਿਖਾਈ ਦੇ ਰਹੀਆਂ ਬਹੁਤ ਸ਼ਾਨਦਾਰ ਲੇਵਲ ਲੱਗਿਆ ਦੋਸਤੋ ਤੇ ਦੋਨਾਂ ਬਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਤੀ ਆ ਕੱਦ ਕਾਠ ਬਹੁਤ ਆ ਪੰਜਾਬ ਦੀ ਜਰਸੀ ਆ ਦੋਸਤੋ ਤੋੜ ਕੇ ਤੁਹਾਨੂੰ ਦਿਖਾ ਦੇਾਂਗੇ ਦੇਖ ਸਕਦੇ ਹੋ ਰੀੜ ਦੀ ਹੱਡੀ ਬਿਲਕੁਲ ਗਾਜ ਵਰਗੀ ਸਿੱਧੀ ਆ ਤਾਂ ਭਰਨੀ ਬਹੁਤ ਅਜੇ ਬਾਈ ਜੀ ਤੇ ਬਾਈ ਕਾਂ ਦਾ ਵੀ ਬਹੁਤ ਜ਼ਿਆਦੇ ਬਣਦੀ ਆ ਚੰਗਾ ਦੁੱਧ ਰਕਾਰਾ ਦੋਸਤੋ ਤੇ ਤੋੜ ਕੇ ਦਿਖਾ ਦਿੰਨੇ ਆ ਉਹ ਵੀ ਸਜਣੋ ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਗਈ ਹੋਣੀ ਆ ਢਿੱਲ ਚੰਗੀ ਪਈ ਆ ਜੀ ਬਹੁਤ ਜ਼ਿਆਦੇ ਸਾਫ ਸੁਥਰਾ ਤੇ ਢੱਲਾ ਹਵਾਨਾ ਹਜੇ ਨੇ ਇਹ ਸਾਰਾ ਢੱਲਾ ਜਿਹੜੀ ਇਹਨੇ ਕਵਰ ਕਰਨੀ ਆ ਦੇਖ ਸਕਦੇ ਹੋ ਤੁਸੀਂ ਲੈ ਆਓ ਜੀ ਕੀ ਲਓ ਪਾਣੀ ਪਿਆ ਦੇ ਵਿੱਚ ਪੀਂਦੀ ਲਓ ਜੀ ਮਿੱਤਰੋ ਸੌਸ ਲੱਗ ਬਹੁਤ ਆ ਜਿੰਨੀ ਵੀ ਕਹਦੀ ਹਵਾਨਾ ਮਗਰਲੇ ਪਾਸੇ ਨੂੰ ਤੁਸੀਂ ਦੇਖ ਸਕਦੇ ਹੋ 3-4 ਇੰਚ ਦਿਸ ਰਿਹਾ ਤੇ ਬਾਈ ਹੱਥ ਮਾਰ ਰਿਹਾ ਕੋਈ ਨਿਆਣਾ ਨਹੀਂ ਪਾਇਆਗਾ ਖੁੱਲੀ ਆ ਖੜੀ ਹੈ ਲੈ ਚਲੋ ਬਾਈ ਕਿੱਲੇ ਤੇ ਚਲੋ ਦੇਖੋ ਲਓ ਜੀ ਬੰਨ ਦਿਓ ਬਾਈ ਲਓ ਇਹ ਮਤrohਵਾਨਾ ਬਿਲਕੁਲ ਪਧਰਾ ਤੇ ਤੀਜਾ ਸੂਆ ਬਾਈ ਜੀ ਇਹ ਤੀਜਾ ਸੂਆ ਬਾਈ ਜੀ ਤੀਜਾ ਠੀਕ ਹੈ ਜੀ ਕੀ ਮੁੱਲ ਰੱਖਿਆ ਫਿਰ ਬਾਪਾ ਇਹਦਾ 90000 ਰੁਪਏ ਮੁੱਲ ਰੱਖਿਆ ਜੀ 90000 ਮਾਨਤਨ ਹੋ ਜਾਊਗਾ ਬਾਈ ਮਾਨਤਨ ਕਰ ਦਾਂਗੇ ਬਾਈ ਜੀ ਲੋ ਵੀ ਸਜਣਾ 90000 ਮੁੱਲਾ ਬਣਦਾ ਮਾਨਤਾਨਾ ਤੁਹਾਡਾ ਕੀਤਾ ਜਾਊਗਾ ਘਰੇ ਰੱਖਣ ਵਾਲੀ ਵੈੜਾ ਜੀ ਬਹੁਤ ਵਧੀਆ ਜਰਸੀ ਵੈੜਾ ਬਹੁਤ ਠੀਕ ਹੈ ਜੀ ਠੀਕ ਹੈ ਪਿਛਲੇ ਸੂਏ ਦਾ ਬਹੁਤ ਵਧੀਆ ਰਿਕਾਰਡ ਰਿਹਾ ਤਾਂ ਜਿਸ ਵੀ ਕਿਸੇ ਵੀਰੇ ਵੀਰ ਨੂੰ ਇਹ ਵੈੜ ਪਸੰਦ ਆ ਤਾਂ ਦੋਸਤੋ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦੇਾਂਗੇ ਇਸ ਨੰਬਰ ਤੇ ਤੁਸੀਂ ਬਾਈ ਜੀ ਹਰਣਾ ਨਾਲ ਸੰਪਰਕ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ ਤੇ ਕਮੈਂਟ ਕਰਕੇ ਦੱਸਿਓ ਵਾਹਿ ਥੋਨੂੰ ਕਿੱਦਾਂ ਦੀ ਲੱਗੀ। ਜਲਦੀ ਮਿਲਦੇ ਆਂ ਦੋਸਤੋ ਇਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ।